ਅੰਮ੍ਰਿਤ ਸੰਚਾਰ ਜਥਾ ਯੂਕੇ ਅਤੇ ਯੂਰਪ ਦੇ ਮੁਖੀ ਭਾਈ ਬਲਦੇਵ ਸਿੰਘ ਵੱਲੋਂ ਜੂਨ ਉੱਨੀ ਸੌ ਚੁਰਾਸੀ ਦੇ ਧਰਮੀ ਫੌਜੀਆਂ ਨਾਲ ਮੁਲਾਕਾਤ। ਅਬੋਹਰ ਤੋਂ ਜੂਨ ਉੱਨੀ ਸੌ ਚੁਰਾਸੀ 'ਚ ਆਪਣੀਆਂ ਬੈਰਕਾਂ ਛੱਡਣ ਵਾਲੇ ਧਰਮੀ ਸ਼ਹੀਦ ਸਿੱਖ ਫੌਜੀਆਂ ਦੀ ਫੋਟੋ ਅਜਾਇਬ ਘਰ ਵਿੱਚ ਲੱਗਣ ਦੀ ਕੀਤੀ ਮੰਗ। SGPC ਵੱਲੋਂ ਧਰਮੀ ਫੌਜੀਆਂ ਨੂੰ ਯੋਗ ਸਹਾਇਤਾ ਨਾ ਦੇਣ ਦੇ ਉੱਪਰ ਵੀ ਚੁੱਕਿਆ ਵੱਡਾ ਸਵਾਲ। ਦੁਨੀਆ ਵਿੱਚ ਵਸਦੀਆਂ ਸਿੱਖ ਸੰਗਤਾਂ ਨੂੰ ਧਰਮੀ ਫੌਜੀਆਂ ਦੇ ਨਾਲ ਖੜਨ ਲਈ ਕੀਤੀ ਜ਼ਰੂਰੀ ਬੇਨਤੀ। ਮੈਂ ਹਾਂ ਅਮਨਜੀਤ ਸਿੰਘ ਖਹਿਰਾ ਤੇ ਤੁਸੀਂ ਦੇਖ ਰਹੇ ਹੋ Jan Shakti News Punjab. ਦਰਸ਼ਕੋ, ਤੁਹਾਨੂੰ ਜੀ ਆਇਆਂ ਆਖਦਾ ਹਾਂ। ਖਬਰ ਹੈ ਪੰਜਾਬ ਦੀ ਧਰਤੀ ਤੋਂ, ਜਿੱਥੇ ਅੰਮ੍ਰਿਤ ਸੰਚਾਰ ਜਥਾ ਯੂਕੇ ਅਤੇ ਯੂਰਪ ਦੇ ਮੁਖੀ ਭਾਈ ਬਲਦੇਵ ਸਿੰਘ ਬੀਤੇ ਕੁਝ ਹਫ਼ਤਿਆਂ ਤੋਂ ਪੰਜਾਬ ਦੀ ਧਰਤੀ ਤੇ ਹਨ। ਆਪਣੀ ਇਸ ਫੇਰੀ ਦੌਰਾਨ ਉਹਨਾਂ ਨੇ ਜੂਨ ਉੱਨੀ ਸੌ ਚੁਰਾਸੀ ਅਬੋਹਰ ਤੋਂ ਬੈਰਕਾਂ ਛੱਡਣ ਵਾਲੇ ਧਰਮੀ ਫੌਜੀਆਂ ਦੇ ਨਾਲ ਮੁਲਾਕਾਤ ਕੀਤੀ। ਧਰਮੀ ਫੌਜੀਆਂ ਦਾ ਪੱਖ ਜਾਣਨ ਤੋਂ ਬਾਅਦ ਭਾਈ ਬਲਦੇਵ ਸਿੰਘ ਨੇ ਸਾਰਾ ਮਾਮਲਾ ਮੀਡੀਆ ਦੇ ਸਾਹਮਣੇ ਰੱਖਦਿਆਂ ਦੁਨੀਆ ਵਿੱਚ ਵਸਦੇ ਖਾਲਸਾ ਪੰਥ ਨੂੰ ਅਤੇ ਦਮਦਮੀ ਟਕਸਾਲ ਦੇ ਮੁਖੀ ਸੰਤ ਹਰਨਾਮ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਧਰਮੀ ਫੌਜੀਆਂ ਦੀ ਫੋਟੋ ਸਿੱਖ ਅਜਾਇਬ ਘਰ ਵਿੱਚ ਸੁਸ਼ੋਭਿਤ ਕਰਨ ਦੀ ਬੇਨਤੀ ਕੀਤੀ। ਨਾਲ ਹੀ SGPC ਵੱਲੋਂ ਜੂਨ ਉੱਨੀ ਸੌ ਚੁਰਾਸੀ ਵਿੱਚ ਅਬੋਹਰ ਤੋਂ ਬੈਰਕਾਂ ਛੱਡਣ ਵਾਲੇ ਧਰਮੀ ਫੌਜੀਆਂ ਨੂੰ ਮਾਨਤਾ ਨਾ ਦੇਣ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਅੰਤਰਗਤ ਕਮੇਟੀ ਅਤੇ ਹੋਰ ਮੈਂਬਰਾਂ ਤੇ ਤਿੱਖਾ ਪ੍ਰਤੀਕਰਮ ਦਿੱਤਾ। ਆਓ ਸੁਣਦੇ ਹਾਂ ਕੀ ਆਖਿਆ ਉਹਨਾਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਇੱਥੇ ਸਾਡੀ ਧਰਮੀ ਫੌਜੀਆਂ ਦੇ ਨਾਲ ਮੁਲਾਕਾਤ ਹੋਈ ਆ, ਜੋ ਉਹਨੇ ਆਪਣੇ ਬਾਰੇ ਕਾਫੀ ਕੁਝ ਦੱਸਿਆ ਆ। ਜੋ ਨੇ ਜਿਹੜੇ ਉਦੋਂ ਜਿਹਨਾਂ ਨੇ ਛੇ ਜੂਨ ਰਾਤ ਨੂੰ ਬੈਰਕਾਂ ਛੱਡੀਆਂ ਸੀ, ਜਿਹੜੇ ਅਬੋਹਰ ਅਬੋਹਰ ਸੀ ਨਾ, ਅਬੋਹਰ ਵਿਖੇ ਜਿਨ੍ਹਾਂ ਨੇ ਸ਼ਹੀਦੀਆਂ ਪਾਈਆਂ। ਦੇਖੋ ਕਿੰਨੀ ਉਹਨਾਂ ਦੀ ਛੋਟੀ ਛੋਟੀ ਉਮਰ ਸੀ। ਆ ਦੇਖੋ ਕਿੰਨੀਆਂ ਦਾੜ੍ਹੀ ਵੀ ਨਹੀਂ ਆਈ ਹਜੇ, ਦੋ ਦੋ ਚਾਰ ਚਾਰ ਮਹੀਨੇ ਸਾਲ ਦੀ ਜਿਹਨਾਂ ਨੂੰ ਸਰਵਿਸ ਹੋਈ ਸੀ ਹਜੇ ਉਹਨਾਂ ਦੀ। ਇਹਨਾਂ ਨੇ ਬੈਰਕਾਂ ਛੱਡੀਆਂ ਸੀ ਤੇ ਸ਼੍ਰੋਮਣੀ ਕਮੇਟੀ ਇਹਨਾਂ ਨੂੰ ਧਰਮੀ ਫੌਜੀ ਮੰਨਣ ਨੂੰ ਤਿਆਰ ਨਹੀਂ। ਕਹਿੰਦੀ ਜੀ ਤੁਹਾਨੂੰ ਪੈਨਸ਼ਨ ਮਿਲਦੀ ਆ। ਦੱਸੋ, ਪੈਨਸ਼ਨ ਮਿਲਦੀ ਆ ਤੇ ਕੁਰਬਾਨੀ ਤਾਂ ਕੀਤੀ ਕਿ ਨਹੀਂ? ਬੈਰਕਾਂ ਤਾਂ ਛੱਡਿਆ ਕਿ ਨਹੀਂ? ਜੇਲ੍ਹਾਂ ਤਾਂ ਕੱਟੀਆਂ ਕਿ ਨਹੀਂ? ਜੇ ਕੋਈ ਆਪਣੇ ਵਕੀਲ ਕਰਕੇ ਜਾਂ ਆਪਣੇ ਹਿੰਮਤ ਦੇ ਨਾਲ ਪੈਨਸ਼ਨ ਲੈ ਲਈ, ਨੌਕਰੀ ਕੀਤੀ ਦੀ ਪੈਨਸ਼ਨ ਲੈਂਦੇ ਆ, ਅੱਵਲ ਤਾਂ ਮਿਲਦੀ ਨਹੀਂ ਕਿਸੇ ਨੂੰ। ਅਸੀਂ ਬੇਨਤੀ ਕਰਦੇ ਆ ਜੋ ਕਿ ਉੱਥੇ ਸ਼ਹੀਦੀ ਗੈਲਰੀ ਬਣੀ ਗਈ ਆ, ਬਣਾਈ ਗਈ ਆ ਜੂਨ ਚੁਰਾਸੀ ਦੇ ਸ਼ਹੀਦਾਂ ਦੀ, ਤੇ ਆਹ ਜਿਹੜੇ ਸਿੰਘ ਆ ਨਾ ਜਿਹੜੇ ਸ਼ਹੀਦ ਹੋਏ ਆ, ਇਹਨਾਂ ਦੀ ਫੋਟੋ ਉੱਥੇ ਜ਼ਰੂਰ ਲੱਗਣੀ ਚਾਹੀਦੀ ਆ। ਦੂਸਰੀ ਗੱਲ ਵੀ ਇਹਨਾਂ ਨੇ ਇਹਨਾਂ ਸ਼ਹੀਦੀ ਦੇਖੋ, ਤੇਰਾਂ ਸਿੰਘ ਸ਼ਹੀਦ ਹੋਏ ਆ ਹਰਿਮੰਦਰ ਸਾਹਿਬ ਅਠੱਤਰ ਦੇ ਵਿੱਚ, ਉਹਨਾਂ ਦੀ ਕੁਰਬਾਨੀ ਤੋਂ ਕੌਮ ਵਿੱਚ ਜਾਗਰਤੀ ਆਈ ਸੀ। ਅੱਜ ਦੁਨੀਆ ਦੇ ਕੋਨੇ-ਕੋਨੇ ਵਿੱਚ ਖਾਲਸਾ ਪੰਥ ਦੇ ਝੰਡੇ ਝੂਲ ਰਹੇ ਆ। ਸ਼ੁਰੂਆਤ ਕਿੱਥੋਂ ਹੋਈ ਸੀ? ਤੇਰਾਂ ਸਿੰਘਾਂ ਨੇ ਕੁਰਬਾਨੀ ਕੀਤੀ ਸੀ। ਉਸ ਤੋਂ ਬਾਅਦ ਜੂਨ ਚੁਰਾਸੀ ਚ ਕੁਰਬਾਨੀ ਹੋਈ। ਦੁਨੀਆ ਭਰ ਦੇ ਵਿੱਚ ਖਾਲਸੇ ਦੇ ਝੰਡੇ ਝੂਲਦੇ ਆ, ਪਰ ਇਹਨਾਂ ਵਿਚਾਰੇ ਧਰਮੀ ਫੌਜੀ ਵੀਰਾਂ ਦਾ ਇਹ ਆ ਵੀ ਨਾ ਤਾਂ ਸਾਨੂੰ ਚੱਜ ਨਾਲ ਸ਼ਹੀਦ ਮੰਨਣ ਨੂੰ ਤਿਆਰ ਆ ਤੇ ਨਾ ਸਾਨੂੰ ਕੋਈ ਧਰਮੀ ਫੌਜੀ ਮੰਨਣ ਨੂੰ ਤਿਆਰ ਆ।
ਤੇ ਜਿਹੜਾ ਇਹਨਾਂ ਨੇ ਸਥਾਨ ਬਣਾਉਣਾ, ਜਿੱਥੇ ਤੁਸੀਂ ਇਹਨਾਂ ਨੂੰ ਸਥਾਨ ਵਾਸਤੇ ਮਾਇਆ ਭੇਜਣੀ ਆ, ਹਰ ਇੱਕ ਗੁਰਦੁਆਰਾ ਉਹ ਲਿਖ ਕੇ ਪਾਵੇ ਵੀ ਇਹਨਾਂ ਧਰਮੀ ਫੌਜੀਆਂ ਨੂੰ ਇੱਕ ਮਤਾ ਪਾ ਕੇ ਧਰਜੀ ਧਰਮੀ ਫੌਜੀ ਮੰਨਿਆ ਜਾਵੇ। ਤੇ ਔਰ ਆਹ ਜਿਹੜੇ ਸਿੰਘ ਸ਼ਹੀਦ ਹੋਏ ਆ, ਜਿਹੜੀ ਗੈਲਰੀ ਆ, ਗੈਲਰੀ ਦੇ ਵਿੱਚ ਇਹਨਾਂ ਦੀ ਫੋਟੋ ਲਾਈ ਜਾਵੇ। ਅਸੀਂ ਪਰਸਨਲੀ ਤੌਰ ਤੇ ਵੀ ਉਹਨਾਂ ਨੂੰ ਬੇਨਤੀ ਕਰਾਂਗੇ, ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਨੂੰ, ਜਿਹਨੇ ਬਹੁਤ ਵੱਡਾ ਯੋਗਦਾਨ ਪਾ ਕੇ ਉਹ ਸ਼ਹੀਦੀ ਗੈਲਰੀ ਤਿਆਰ ਕੀਤੀ ਆ। ਇਹ ਛੇ ਜੂਨ ਨੂੰ ਜਦੋਂ ਇਹਨਾਂ ਨੇ ਬੈਰਕਾਂ ਛੱਡੀਆਂ ਸੀ, ਅਬੋਹਰ ਵਿਖੇ ਇਹਨਾਂ ਦਾ ਮੁਕਾਬਲਾ ਹੋਇਆ ਸੀ। ਇਹਨਾਂ ਨੇ ਡਟ ਕੇ ਪਰਵਾਹ ਨਹੀਂ ਕੀਤੀ, ਹਥਿਆਰ ਵੀ ਸੁੱਟ ਸਕਦੇ ਸੀ, ਮਾਫੀ ਵੀ ਮੰਗ ਸਕਦੇ ਸੀ, ਪਰ ਸ਼ਹੀਦੀਆਂ ਪਾ ਗਏ ਤੇ ਇਹਨਾਂ ਦੀ ਯਾਦਗਾਰ ਉੱਥੇ ਬਣ ਰਹੀ ਆ। ਉਹਨਾਂ ਵਾਸਤੇ ਯੂਕੇ ਦੀਆਂ, ਯੂਰਪ ਦੀਆਂ ਸੰਗਤਾਂ ਨੇ ਵੱਧ ਚੜ੍ਹ ਕੇ ਹਿੱਸਾ ਪਾਉਣਾ। ਹੋਰ ਵੀ ਅਸੀਂ ਜਿਹੜਾ ਕਾਰ ਸੇਵਾ ਵਾਲੇ, ਉਹਨਾਂ ਮਹਾਂਪੁਰਸ਼ਾਂ ਤੱਕ ਵੀ ਬੇਨਤੀ ਕਰਾਂਗੇ। ਇਹ ਸਾਡੀਆਂ ਬੇਨਤੀਆਂ ਜ਼ਰੂਰ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।